ਮੋਗਾ 'ਚ ਕਸਬਾ ਬਾਘਾਪੁਰਾਣਾ ਦੇ ਇੱਕ ਪਿੰਡ 'ਚੋਂ ਇੱਕ ਅਜਿਹੀ ਖਬਰ ਸਾਹਮਣੇ ਹੈ ਜਿਸ ਨੂੰ ਸੁਣ ਕੇ ਤੁਹਾਡਾ ਖੂਨ ਖੌਲ ਉੱਠੇਗਾ। ਜੀ ਹਾਂ, ਦਰਿੰਦਗੀ ਦੀ ਹੱਦ ਪਾਰ ਕਰਦਿਆਂ ਦੀ ਇਹ ਖਬਰ ਤੁਹਾਡਾ ਖੂਨ ਖੌਲਣ ਲਾ ਦੇਗੀ। ਦਰਅਸਲ ਇੱਥੋਂ ਦੀ ਇੱਕ ਨਾਬਾਲਗ ਕੁੜੀ ਨਾਲ ਸਮੂਹਕ ਜ਼ਬਰ ਜਨਾਹ ਕਰਨ ਵਰਗੀ ਸ਼ਰਮਨਾਕ ਘਟਨਾ ਸਾਹਮਣੇ ਆਈ ਹੈ। ਸਤਾਰਾਂ ਸਾਲਾਂ ਦੀ ਪੀੜਤ ਕੁੜੀ ਦੁਕਾਨ ਤੋਂ ਦੱਸਿਆ ਜਾ ਰਿਹਾ ਹੈ ਕਿ ਸਮਾਨ ਖਰੀਦਣ ਗਈ ਸੀ ਤਾਂ ਪੰਜ ਮੁੰਡਿਆਂ ਨੇ ਉਸ ਨੂੰ ਘੜੀਸ ਕੇ ਕਾਰ ਦੇ ਵਿੱਚ ਸੁੱਟ ਕੇ ਅਗਵਾ ਕਰ ਲਿਆ ਤੇ ਕਿਸੇ ਅਣਜਾਣ ਜਗ੍ਹਾ ਉਹ ਲੈ ਗਏ, ਜਿੱਥੇ ਲੜਕੀ ਨਾਲ ਵਾਰੋ-ਵਾਰੀ ਉਹਨਾਂ ਨੇ ਸਮੂਹਕ ਜ਼ਬਰ ਜਨਾਹ ਕੀਤਾ। ਦੋਸ਼ੀ ਸਵੇਰੇ ਪੀੜਤਾ ਨੂੰ ਉਸਦੇ ਘਰ ਨੇੜੇ ਗੰਭੀਰ ਹਾਲਤ ਦੇ ਵਿੱਚ ਸੁੱਟ ਕੇ ਫਰਾਰ ਵੀ ਹੋ ਗਏ। ਜੀ ਹਾਂ, ਦੱਸਿਆ ਜਾ ਰਿਹਾ ਹੈ ਕਿ ਸਮੂਹਕ ਜਬਰ ਜਨਾਹ ਕਰਨ ਵਾਲੇ ਪੰਜ ਦੋਸ਼ੀ ਪਿੰਡ ਦੇ ਹੀ ਨੇ। ਪੀੜਤ ਕੁੜੀ ਦੇ ਪਰਿਵਾਰ ਵਾਲਿਆਂ ਨੇ ਦੱਸਿਆ ਕਿ ਪਿੰਡ ਦੇ ਕੁਝ ਨੌਜਵਾਨ ਉਹਨਾਂ ਦੀ ਬੇਟੀ ਨੂੰ ਅਗਵਾ ਕਰਕੇ ਲੈ ਗਏ, ਫਿਰ ਉਸ ਨਾਲ ਇਸ ਘਿਨੌਣੀ ਘਟਨਾ ਨੂੰ ਅੰਜਾਮ ਦਿੱਤਾ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਪੀੜਤ ਪਰਿਵਾਰ ਦਾ ਦੱਸਣਾ ਹੈ ਕਿ ਕੁੜੀ ਦਾ ਬੇਹੱਦ ਬੁਰਾ ਹਾਲ ਹੈ, ਉਸ ਦੇ ਸਰੀਰ ਤੇ ਕਾਫੀ ਸੱਟਾਂ ਤੇ ਨਿਸ਼ਾਨ ਵੀ ਨੇ। ਉਧਰ ਹੀ ਦੱਸਿਆ ਗਿਆ ਕਿ ਦੋਸ਼ੀ ਫਿਰ ਇਸ ਕੁੜੀ ਦੇ ਨਾਲ ਸਾਰੀ ਰਾਤ ਜ਼ਬਰ ਜਨਾਹ ਕਰਨ ਤੋਂ ਬਾਅਦ ਸਵੇਰੇ ਬੇਹੋਸ਼ੀ ਦੀ ਹਾਲਤ ਵਿੱਚ ਗਲੀ 'ਚ ਸੁੱਟ ਗਏ। ਫਿਲਹਾਲ ਪੁਲਿਸ ਵੱਲੋਂ ਘਟਨਾ ਦੀ ਗੰਭੀਰਤਾ ਨੂੰ ਦੇਖਦੇ ਹੋਏ ਮਾਮਲਾ ਦਰਜ ਕਰ ਲਿਆ ਗਿਆ ਤੇ ਦੋਸ਼ੀਆਂ ਦੀ ਭਾਲ ਕੀਤੀ ਜਾ ਰਹੀ ਹੈ। ਕੁੜੀ ਦਾ ਇਲਾਜ ਚੱਲ ਰਿਹਾ ਹੈ, ਪੁਲਿਸ ਵੱਲੋਂ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ।
ਥੋੜ੍ਹੀ ਦੇਰ ਪਹਿਲਾਂ ਸਿਵਲ ਹਸਪੀਟਲ ਐਮਰਜੈਂਸੀ 'ਚ ਇੱਕ ਲਗਭਗ ਸਤਾਰਾਂ ਸਾਲ ਦੀ ਲੜਕੀ ਨੂੰ ਲੈ ਕੇ ਆਏ ਨੇ ਉਹਦੇ ਘਰ ਦੇ, ਅਤੇ ਜੋ ਘਰ ਦੇ ਅਤੇ ਕੁੜੀ ਕਹਿੰਦੇ ਆ ਕਿ ਉਹਦੇ ਨਾਲ ਜਬਰ ਜਨਾਹ ਹੋਇਆ। ਮੈਂ ਔਨ ਡਿਊਟੀ ਮੈਡੀਕਲ ਆਫਿਸਰ ਹਾਂ, ਮੈਂ ਐਗਜ਼ਾਮਿਨ ਕਰ ਲਿਆ, ਸੈਂਪਲ ਅਸੀਂ ਲੈ ਲਏ ਨੇ। ਬਾਕੀ ਕੀ ਹੋਇਆ ਕੀ ਨਹੀਂ ਹੋਇਆ, ਇਹ ਸਭ ਐਕਚੁਅਲ ਸੈਂਪਲ ਦੀ ਰਿਪੋਰਟ ਆਉਣ ਤੋਂ ਬਾਅਦ ਹੀ ਪਤਾ ਚੱਲੇਗਾ, ਬਟ ਇੱਕ ਵਾਰ ਅਸੀਂ ਪ੍ਰੋਪਰਲੀ ਕੁੜੀ ਨੂੰ ਐਗਜ਼ਾਮਿਨ ਕਰਕੇ ਅੰਡਰ ਟਰੀਟਮੈਂਟ ਰੱਖਿਆ ਹੋਇਆ।
ਉਹਨਾਂ ਦਾ ਕਹਿਣਾ ਵੀ ਇਹਨਾਂ ਨਾਲ ਕੁੱਟਮਾਰ ਵੀ ਹੋਈ ਹੈ, ਕੁਛ ਹੈ ਜੀ ਇੱਦਾਂ ਦਾ?
ਦੇਖੋ, ਕੁੱਟਮਾਰ ਤਾਂ ਥੋੜ੍ਹੇ ਬਹੁਤ ਨਿਸ਼ਾਨ ਤਾਂ ਹੈ ਲੜਕੀ ਦੇ, ਪਰ ਜਬਰ ਜਨਾਹ ਦੀ ਰਿਪੋਰਟ ਤਾਂ ਮੈਡੀਕਲ ਔਨ ਮੈਡ ਸੈਂਪਲਸ the report ਆਉਣ ਤੋਂ ਬਾਅਦ ਹੀ ਕਨਫਰਮ ਹੋਏਗਾ।
ਤੇ ਸਰੀਰਕ ਤੌਰ ਤੇ ਵੈਸੇ ਠੀਕ ਆ ਕੁੜੀ?
ਵੈਸੇ ਲੜਕੀ ਸਟੇਬਲ ਹੈ, ਬੋਲ ਰਹੀ ਹੈ, ਸਭ ਸਮਝ ਰਹੀ ਹੈ, ਬਿਲਕੁਲ ਨਾਰਮਲ ਹੈ ਲੜਕੀ।
Subscribe to One India channel and never miss an update.